ਅੱਜ ਚਾਰ ਫਰਵਰੀ ਵਿਸ਼ਵ ਕੈਂਸਰ ਦਿਵਸ ਦੇ ਰੂਪ ਤੇ ਪੂਰੇ ਸਮੁੱਚੇ ਸੰਸਾਰ ਵਿੱਚ ਮਨਾਇਆ ਜਾ ਰਿਹਾ ਹੈ। ਇਸ ਦਾ ਜਿਹੜਾ ਇੱਕ ਮਕਸਦ ਹੈ, ਉਹ ਹੈ ਕਿ ਆਪਾਂ ਸੰਸਾਰ ਵਿੱਚ ਕੈਂਸਰ ਜਿਹੜੀ ਨਾਨ ਕਮਿਊਨੀਕੇਬਲ ਡਿਜ਼ੀਜ਼ ਹੈ, ਇਹਦਾ ਇਨਸੀਡੈਂਸ ਘਟਾਈਏ ਤੇ ਕੈਂਸਰ ਨਾਲ ਮਰਨ ਵਾਲੇ ਲੋਕਾਂ ਦੀ ਗਿਣਤੀ ਵੀ ਘਟਾਈਏ। ਕੈਂਸਰ ਦੇ ਲਈ ਸਰਕਾਰ ਨੂੰ ਬਹੁਤ ਵੱਡਾ ਸੈਟਅਪ ਲਾਣੇ ਪੈਂਦੇ ਨੇ। ਸਾਡੀ ਪਹਿਲੀ ਕੋਸ਼ਿਸ਼ ਹੈ ਕਿ ਕੈਂਸਰ ਦੇ ਜਿਹੜੇ ਸੈਟਅਪ ਲੱਗੇ ਨੇ, ਉੱਥੇ ਪੇਸ਼ੈਂਟ ਇਨੀਸ਼ੀਅਲ ਸਟੇਜ ਤੇ ਪਹੁੰਚੇ। ਸੈਕੰਡਲੀ, ਜਿਹੜਾ ਸਾਡੀ ਸਕੀਮਾਂ ਨੇ, ਉਹ ਇਨੀਸ਼ੀਅਲ ਸਟੇਜ ਤੇ ਪਹੁੰਚ ਰਹੇ ਪੇਸ਼ੈਂਟ ਨੂੰ ਠੀਕ ਕਰ ਸਕਣ ਤੇ ਜਿਹੜਾ ਉਹਨਾਂ ਨਾਲ ਮਰਨ ਵਾਲੀ ਸੰਖਿਆ ਨੇ, ਉਹ ਘਟਾ ਸਕੀਏ, ਕਿਉਂਕਿ ਜਦੋਂ ਪੇਸ਼ੈਂਟ ਦੀ ਡੈਥ ਹੁੰਦੀ ਹੈ, ਪੇਸ਼ੈਂਟ ਨੂੰ ਕੁਝ ਹੁੰਦਾ, ਉਹਦੇ ਨਾਲ ਪੂਰਾ ਪਰਿਵਾਰ ਬੰਦਿਆ ਹੁੰਦਾ। ਕਈ ਵਾਰ ਅਰਨਿੰਗ ਮੈਂਬਰ ਹੁੰਦੇ ਨੇ ਜਿਹੜੇ ਪਰਿਵਾਰ ਦੇ, ਉਹਨਾਂ ਨੂੰ ਕੈਂਸਰ ਹੋ ਜਾਂਦਾ ਤੇ ਪੂਰੇ ਪਰਿਵਾਰ ਲਈ ਸਮੱਸਿਆ ਹੁੰਦੀ ਹੈ ਵੀ ਇਸ ਤੋਂ ਬਾਅਦ ਪਰਿਵਾਰ ਕਿਵੇਂ ਚੱਲੇਗਾ। ਤਾਂ ਇਹੀ ਹੈ ਕਿ ਅਸੀਂ ਉਹਨਾਂ ਨੂੰ ਬਚਾ ਸਕੀਏ, ਇੱਕ ਅੱਛੀ ਰਿਸਪੈਕਟੇਬਲ ਜ਼ਿੰਦਗੀ ਦੇ ਸਕੀਏ, ਉਹਨਾਂ ਨੂੰ ਰੀਹੈਬਿਲਿਟੇਟ ਕਰ ਸਕੀਏ ਵਾਪਸ ਉਹਨਾਂ ਦੀ ਜ਼ਿੰਦਗੀ ਦੇ ਅੰਦਰ। ਦੀ ਦੇ ਪ੍ਰਤੀ ਜਾਗਰੂਕਤਾ ਵਧਣ ਦੇ ਨਾਲ ਕੈਂਸਰ ਦੇ ਨੰਬਰ ਤਾਂ ਵਧੇ ਨੇ। ਪਹਿਲਾਂ ਪਿੰਡਾਂ 'ਚ ਪਤਾ ਹੀ ਨਹੀਂ ਲੱਗਦਾ ਸੀ ਵੀ ਮਰੀਜ਼ ਦੀ ਜਿਹੜੀ ਮੌਤ ਹੋ ਗਈ, ਉਹ ਕਿਉਂ ਹੋ ਗਈ ਹੈ, ਕਿਸੇ ਦੀ ਵੀ ਕਾਰਨ ਹੀ ਛੁਪਾਇਆ ਲੈ ਜਾਂਦਾ ਸੀ ਕਿ ਦੂਜੀ ਬਿਮਾਰੀ ਕਹਿ ਕੇ। ਪਰ ਹੁਣ ਲੋਕ ਮੈਨੂੰ ਲੱਗਦਾ ਕਿ ਕੈਂਸਰ ਸ਼ਬਦ ਤੋਂ ਓਡਾ ਡਰਦੇ ਨਹੀਂ ਹੈ। ਜੇ ਕੈਂਸਰ ਦੀ ਕੋਈ ਗੰਢ ਵੀ ਹੁੰਦੀ ਹੈ, ਉਹ ਇਨੀਸ਼ੀਅਲ ਤੌਰ ਤੇ ਸਾਡੇ ਕੋਲ ਆਉਂਦੇ ਨੇ। ਅਸੀਂ ਹੁਣ ਬ੍ਰੈਸਟ ਕੰਜ਼ਰਵੇਸ਼ਨ ਸਰਜਰੀਜ਼ ਸ਼ੁਰੂ ਕਰਤੀ ਆਪਣੇ ਹਸਪੀਟਲ 'ਚ, ਜਿਹੜੀ ਕਿ ਸਾਡੇ ਕੋਲ ਕਦੇ ਪੋਸੀਬਲ ਨਹੀਂ ਹੁੰਦੀ ਸੀ ਕਿ ਅਸੀਂ ਬ੍ਰੈਸਟ ਬਚਾ ਸਕਾਂਗੇ ਕਿ ਨਹੀਂ ਬਚਾ ਸਕਾਂਗੇ, ਕਿਉਂਕਿ ਬਿਮਾਰੀ ਬਹੁਤ ਅ, ਵੱਡੀ ਸਟੇਜ ਤੇ ਹੁੰਦੀ ਸੀ। ਹੁਣ ਇਨੀਸ਼ੀਅਲ ਸਟੇਜ ਦੀ ਬਿਮਾਰੀ ਆ ਰਹੀ ਹੈ, ਅਸੀਂ ਬ੍ਰੈਸਟ ਕੰਜ਼ਰਵ ਕਰਨੀ ਸ਼ੁਰੂ ਕਰਤੀ ਹੈ। ਸਾਡੇ ਕੋਲ ਬਹੁਤ ਅੱਛੇ ਸਰਵਿਕਸ ਦੇ ਅਰਲੀ ਸਟੇਜ ਦੇ ਕੇਸ ਆ ਰਹੇ ਨੇ, ਉਹਨਾਂ ਨੂੰ ਰਿਮੂਵ ਕਰ ਰਹੇ ਹਾਂ। ਸੋ ਜਿਹੜਾ ਟਰੀਟਮੈਂਟ ਹੈ, ਉਹ ਇੰਪਰੂਵਡ ਹੋਇਆ ਤੇ ਜਿਹੜਾ ਆਊਟਕਮ ਹੈ, ਉਹ ਨੈਚੁਰਲੀ ਹੋਰ ਇੰਪਰੂਵ ਹੋਇਆ।
ਅ, ਅੱਜ ਵਰਲਡ ਕੈਂਸਰ ਡੇ ਹੈ, ਉਹਨੂੰ ਅਸੀਂ ਅਵੇਅਰਨੈਸ ਡੇ ਦੀ ਤਰਫ ਦੀ ਤਰ੍ਹਾਂ ਸੈਲੀਬ੍ਰੇਟ ਕਰਦੇ ਹਾਂ। ਇਹਦੇ 'ਚ ਲੋਕਾਂ ਨੂੰ ਬੇਸਿਕਲੀ ਕੈਂਸਰ ਦੀ ਸਕਰੀਨਿੰਗ ਬਾਰੇ ਜਾਗਰੂਕ ਕੀਤਾ ਗਿਆ ਹੈ ਤਾਂ ਕਿ ਕੈਂਸਰ ਨੂੰ ਅਰਲੀ ਸਟੇਜ ਤੇ ਹੀ ਡਿਟੈਕਟ ਕੀਤਾ ਜਾ ਸਕੇ ਤੇ ਉਹਨੂੰ ਉੱਥੇ ਹੀ ਰੋਕਥਾਮ ਕੀਤੀ ਜਾ ਸਕੇ, ਤਾਂ ਕਿ ਮਰੀਜ਼ ਨੂੰ ਆਉਣ ਵਾਲੀਆਂ ਅੱਗੇ ਜਿਹੜੀਆਂ ਪ੍ਰੋਬਲਮਸ ਨੇ ਉਹ ਆਉਣ ਹੀ ਨਾ, ਉਹ ਪਹਿਲੇ ਹੀ ਡਾਇਗਨੋਜ਼ ਹੋ ਜਾਏ ਤੇ ਉਹਦਾ ਪਹਿਲੇ ਹੀ ਜਲਦੀ ਸਟੇਜ ਤੇ ਟਰੀਟਮੈਂਟ ਸ਼ੁਰੂ ਹੋ ਜਾਏ ਤਾਂ ਕਿ ਉਹ ਕਿਉਰ ਕੀਤਾ ਜਾ ਸਕੇ।
ਜਿਹੜਾ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪਹਿਲਾਂ ਪੰਜ ਲੱਖ ਦਾ ਜਿਹੜਾ ਬੈਨੀਫਿਟ ਮਿਲਦਾ ਸੀਗਾ ਮਰੀਜ਼ਾਂ ਨੂੰ, ਹੁਣ ਦਸ ਲੱਖ ਦਾ ਬੈਨੀਫਿਟ ਮਿਲੇਗਾ। ਮੈਨੂੰ ਲੱਗਦਾ ਜਿਹੜੇ ਮਰੀਜ਼ ਕਿਤੇ ਨਾ ਕਿਤੇ ਜਿਹੜੇ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਸੀ ਵੀ ਸਾਡਾ ਇਲਾਜ ਨਹੀਂ ਹੋਣਾ, ਸਾਡਾ ਜਿਹੜਾ ਅਹ, ਘਰ ਦਾ ਪਰਿਵਾਰ ਜੀ ਬਚ ਨਹੀਂ ਸਕਣਾ ਗਾ, ਹੁਣ ਤਾਂ ਆਰਾਮ ਨਾਲ ਬਚੂਗਾ ਜੀ ਫਿਰ।
ਹਾਂਜੀ, ਇਹ ਪੰਜਾਬ ਸਰਕਾਰ ਦਾ ਜਿਹੜਾ ਪੰਜ ਲੱਖ ਦਾ ਕਾਰਡ ਸੀ, ਉਹ ਦਸ ਲੱਖ ਵਿੱਚ ਕਨਵਰਟ ਹੋ ਗਿਆ। M M S Y, basically ਮੁੱਖ ਮੰਤਰੀ ਸਿਹਤ ਯੋਜਨਾ ਸਕੀਮ ਜਿਹੜੀ ਸ਼ੁਰੂ ਹੋਈ ਹੈ, ਇਹਦੇ ਅੰਡਰ ਦਸ ਲੱਖ ਦਾ ਹਰ ਫੈਮਿਲੀ ਨੂੰ ਬੈਨੀਫਿਟ ਮਿਲ ਸਕਦਾ ਹੈ ਹੈਲਥ ਦੇ ਫੀਲਡ ਵਿੱਚ। ਤੇ ਇਹ ਕਾਰਡ ਜਿਹੜਾ ਇਹ ਵੋਟਰ ਕਾਰਡ ਤੇ ਆਧਾਰ ਕਾਰਡ ਦਾ ਦੀ ਰਜਿਸਟ੍ਰੇਸ਼ਨ ਕਰਾ ਕੇ ਇਹ ਸ਼ੁਰੂ ਹੋ ਜਾਏਗਾ ਤੇ ਇਹਦੇ ਨਾਲ ਪੇਸ਼ੈਂਟ ਨੂੰ ਬਹੁਤ ਸੁਵਿਧਾ ਮਿਲੇਗੀ, ਕਿਉਂਕਿ ਕਈ ਵਾਰੀ ਪੇਸ਼ੈਂਟ ਦੇ ਟਰੀਟਮੈਂਟ ਤੇ ਪੰਜ ਲੱਖ ਤੋਂ ਜ਼ਿਆਦਾ ਲੱਗ ਜਾਂਦੇ ਸੀ ਤੇ ਮਰੀਜ਼ਾਂ ਦੇ ਕਈ ਵਾਰੀ ਇਹ ਕਹਿੰਦੇ ਸੀ ਵੀ ਘਰ ਵੀ ਵਿਕ ਜਾਂਦੇ ਨੇ, ਫਿਰ ਵੀ ਟਰੀਟਮੈਂਟ ਇਲਾਜ ਪੂਰਾ ਨਹੀਂ ਹੁੰਦਾ। ਹੁਣ ਮਰੀਜ਼ਾਂ ਨੂੰ ਇਹ ਅਸੁਵਿਧਾ ਨਹੀਂ ਹੋਏਗੀ ਤੇ ਉਹਨਾਂ ਨੂੰ ਇਲਾਜ ਪੂਰਾ ਮਿਲ ਸਕੇਗਾ ਤੇ ਉਹਨਾਂ ਨੂੰ ਪੈਸੇ ਦੀ ਘਾਟ ਮਹਿਸੂਸ ਨਹੀਂ ਹੋਏਗੀ।
ਡਾਕਟਰ ਸਾਹਿਬ, ਜਿਵੇਂ ਪਹਿਲਾਂ ਆਰਬੀਐਸਕੇ ਆ ਗਿਆ ਜਾਂ ਹੋਰ ਵੀ ਸ- ਸੁਵਿਧਾਵਾਂ ਦਿੱਤੀਆਂ ਜਾਂਦੀਆਂ, ਸਕੀਮਾਂ ਦਿੱਤੀਆਂ ਜਾਂਦੀਆਂ ਸੀ, ਉਹਦੇ ਵਿੱਚ ਥੋੜ੍ਹੀਆਂ ਸਮੱਸਿਆਵਾਂ ਆਉਂਦੀਆਂ ਸੀਗੀਆਂ।
ਹੁਣ ਕੀ ਉਪਰਾਲਾ ਕੀਤਾ ਗਿਆ?
ਹੁਣ ਇਹਦੇ ਵਿੱਚ ਇਹ ਕੀਤਾ ਗਿਆ, ਪਹਿਲੇ ਕੁਝ ਸਕੀਮ ਇਹੋ ਜਿਹੀਆਂ ਸੀ, ਜਿਵੇਂ ਆਯੁਸ਼ਮਾਨ ਵੀ ਸੀ, ਉਹਦੇ 'ਚ ਜੇ ਫਾਰਮ ਜਾਂ ਆਧਾਰ ਕਾਰਡ, ਆਧਾਰ ਕਾਰਡ ਤਾਂ ਹੁਣ ਵੀ ਚਾਹੀਦਾ, ਪਰ ਪਹਿਲੇ ਵਾਲੇ 'ਚ ਰਾਸ਼ਨ ਕਾਰਡ ਚਾਹੀਦਾ ਸੀ। ਕਈ ਪੇਸ਼ੈਂਟਸ ਕੋਲ ਰਾਸ਼ਨ ਕਾਰਡ ਨਹੀਂ ਹੁੰਦੇ ਸੀ, ਕੋ ਕੋਈ ਆਯੁਸ਼ਮਾਨ ਵਾਸਤੇ ਐਲੀਜੀਬਲ ਨਹੀਂ ਹੁੰਦੇ ਸੀ। ਪਰ ਇਸ ਸਕੀਮ ਵਿੱਚ ਹੰਡਰਡ ਪਰਸੈਂਟ ਲੋਕਾਂ ਨੂੰ ਕਵਰ ਕੀਤਾ ਗਿਆ। ਇਹਦੇ 'ਚ ਕੋਈ ਵੀ ਜਾਤ ਪਾਤ ਦਾ ਭੇਦਭਾਵ ਵੀ ਨਹੀਂ ਕੀਤਾ ਗਿਆ। ਕਿਸੇ ਵੀ ਕੈਟੇਗਰੀ ਦਾ, ਅਮੀਰ ਹੋਵੇ, ਗਰੀਬ ਹੋਵੇ, ਕਿਸੇ ਕੈਟੇਗਰੀ ਨੂੰ ਬਿਲੋਂਗ ਕਰਦਾ ਹੋਵੇ, ਉਹ ਸਾਰਿਆਂ ਵਾਸਤੇ ਇਹ ਯੋਜਨਾ ਸ਼ੁਰੂ ਕੀਤੀ ਗਈ ਹੈ। ਇਹਦੇ 'ਚ ਸਾਰੇ ਮਰੀਜ਼ਾਂ ਨੂੰ ਹੀ ਬੈਨੀਫਿਟ ਮਿਲੇਗਾ।
ਇਹਦੇ ਮਸ਼ੀਨਾਂ ਕੀ ਕਿਹਾ ਜਾਏ, ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਬਹੁਤ ਵੱਡੀਆਂ ਜਿਹੜੀਆਂ ਅੱਜ ਪਹੁੰਚ ਗਈਆਂ, ਹੁਣ ਤੱਕ ਕੋਈ ਦਿੱਕਤ ਨਹੀਂ ਆਉਂਦੀ ਕਦੇ ਇੰਨੀਆਂ ਮਸ਼ੀਨਾਂ ਆਈਆਂ।
ਮਸ਼ੀਨਾਂ ਇੱਥੇ ਬਹੁਤ ਹੀ ਐਡਵਾਂਸਡ, ਮੈਂ ਫਿਰ ਕਹਾਂਗੀ ਅਪਗ੍ਰੇਡਡ ਮਸ਼ੀਨਾਂ ਨੇ। ਇੱਥੇ ਮਰੀਜ਼ਾਂ ਦੇ ਡਾਇਗਨੋਸਿਸ ਵਿੱਚ ਕਿਸੇ ਤੇ ਟਰੀਟਮੈਂਟ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਮਹਿਸੂਸ ਨਹੀਂ ਹੋਏਗੀ। ਵੀ ਸੀ ਸਾਹਿਬ ਦੇ ਐਫਰਟਸ ਨਾਲ ਹੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਇੱਕ ਪੀ ਜੀ ਆਈ ਦੇ ਮੁਕਾਬਲੇ 'ਤੇ ਪਹੁੰਚ ਗਿਆ ਅਤੇ ਅਸੀਂ ਅੱਜ ਏਮਸ, ਪੀ ਜੀ ਆਈ ਨਾਲ ਦਾ ਮੁਕਾਬਲਾ ਕਰ ਸਕਦੇ ਹਾਂ। ਇੱਥੇ ਬੈਸਟ ਡਾਕਟਰਸ ਅਵੇਲੇਬਲ ਨੇ, ਬੈਸਟ ਮਸ਼ੀਨਰੀ ਹੈ, ਬੈਸਟ ਮੈਨ ਪਾਵਰ ਹੈ ਅਤੇ ਬੈਸਟ ਹੀ ਸਾਡੇ ਕੋਲ ਇਨਫਰਾਸਟਰਕਚਰ ਹੈ। ਅਤੇ ਇਸ ਕਰਕੇ ਮੈਂ ਵੀ ਸੀ ਸਾਹਿਬ ਦਾ ਵੀ ਧੰਨਵਾਦ ਕਰਦੀ ਹਾਂ, ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੀ ਹਾਂ ਅਤੇ ਮੈਂ ਅੱਜ ਕੈਂਸਰ ਡਿਪਾਰਟਮੈਂਟ ਦਾ ਵੀ ਧੰਨਵਾਦ ਕਰਦੀ ਹਾਂ, ਕਿਉਂਕਿ ਇਹ ਸੇਵਾਵਾਂ ਜੋ ਕੈਂਸਰ ਮਰੀਜ਼ਾਂ ਵਾਸਤੇ ਨਿਭਾ ਰਹੇ ਨੇ, ਉਹ ਐਪਰੀਸ਼ੀਏਬਲ ਨੇ। ਇਹਨਾਂ ਦੀ ਟੀਮ ਬਹੁਤ ਹੀ ਮਿਹਨਤ ਨਾਲ ਕੰਮ ਕਰ ਰਹੀ ਹੈ।